ਕੀ ਨਾਂ ਜੀ ਤੁਹਾਡਾ?
ਮੇਰਾ ਨਾਮ Hardeep Kaur Kotla, ਮੈਂ ਕਿਰਤੀ ਕਿਸਾਨ ਯੂਨੀਅਨ ਇਸਤਰੀ ਵਿੰਗ ਦੇ ਕਨਵੀਨਰ ਹਾਂ।
ਵੇਖੋ ਜੀ, ਕਿਸਾਨ ਸੰਘਰਸ਼ ਲੰਮਾ ਹੋ ਰਿਹਾ, ਪਹਿਲਾਂ ਵੀ 13 ਮਹੀਨੇ ਦਿੱਲੀ ਬੈਠੇ ਰਹੇ, ਕੀ ਦੇਖਦੇ ਹੋ?
ਜਿਹੜਾ ਮਤਲਬ ਕਿਸਾਨ ਅੰਦੋਲਨ ਹੁਣ ਵੀ ਜੀ ਲੰਬਾ ਚੱਲ ਰਿਹਾ, ਉਹਦਾ ਕਾਰਨ ਇਹ ਆ ਕਿ ਜਿਹੜੀ ਸਾਡੀ ਮੰਗ ਆ ਉਹ MSP ਦੀ ਆ, ਤੇ MSP ਆ ਜਿਹੜੀ ਉਹ ਇੱਕ ਬਹੁਤ ਵੱਡਾ ਇਸ਼ੂ ਆ ਜਿਹਨੂੰ ਕਿ WTO ਤੈਅ ਕਰਦਾ ਵਾ, ਤੇ ਭਾਰਤ ਜਿਹੜਾ ਉਹ WTO ਦਾ ਹਿੱਸਾ ਏ। ਤਾਂ ਇਸ ਕਰਕੇ ਜਦੋਂ WTO ਆਇਆ ਵੀ ਸੀ ਤਾਂ ਉਹਨੇ ਇੱਕ ਸ਼ਰਤਾਂ ਲੈ ਕੇ ਆਂਦੀਆਂ ਸੀਗੀਆਂ, ਤੈਅ ਕੀਤੀਆਂ ਸੀ ਪਹਿਲਾਂ, ਕਿ ਜਿਹਦੇ ਵਿੱਚੋਂ ਇਹ ਸੀਗੀਆਂ ਦੋ ਤਿੰਨ ਸ਼ਰਤਾਂ ਮੁੱਖ ਸੀਗੀਆਂ ਕਿ ਇੱਕ ਤਾਂ ਜਿਹੜੀ ਕਿਸਾਨੀ ਆ ਉਹਨੂੰ ਤੁਸੀਂ ਜਿਹੜੀ ਸਰਕਾਰੀ ਖਰੀਦ ਕੀਤੀ ਜਾ ਰਹੀ ਆ ਉਹ ਬੰਦ ਕੀਤੀ ਜਾਏਗੀ, ਜੋ ਸਬਸਿਡੀਆਂ ਦਿੱਤੀਆਂ ਜਾਂਦੀਆਂ ਉਹ ਬੰਦ ਕੀਤੀਆਂ ਜਾਣਗੀਆਂ, ਤੇ ਜਿਹੜੀ ਜਨਤਕ ਵੰਡ ਪ੍ਰਣਾਲੀ ਆ ਉਹਨੂੰ ਖਤਮ ਕੀਤਾ ਜਾਊਗਾ। ਇਹ ਤੋਂ ਇਲਾਵਾ ਵੀ ਇਸ ਤਰ੍ਹਾਂ ਦੀਆਂ ਕਈ ਜਿਹੜੀਆਂ ਉਹਨਾਂ ਨੇ ਸ਼ਰਤਾਂ ਰੱਖੀਆਂ ਸੀਗੀਆਂ, ਜਿਸ ਕਰਕੇ ਜਦੋਂ ਇਹ 1990-91 ਚ ਲੈ ਆਏ ਸੀ ਸਾਰੀਆਂ ਨੀਤੀਆਂ ਤਾਂ ਉਹਦੇ ਵਿੱਚ ਇਹ ਚੀਜ਼ਾਂ ਸ਼ਾਮਿਲ ਸੀਗੀਆਂ। ਤਾਂ ਹੁਣ ਜਦੋਂ ਅਸੀਂ MSP ਦੀ ਮੰਗ ਕਰ ਰਹੇ ਹਾਂ ਤੇ ਇਹ WTO ਨਾਲ ਜੁੜੀ ਹੋਣ ਕਰਕੇ, ਜਿਹਦਾ ਭਾਰਤ ਵੀ ਮੈਂਬਰ ਆ ਤੇ ਉਹਨੂੰ ਚਲਾ ਕਾਰਪੋਰੇਟ ਰਿਹਾ ਹੋਵੇ, ਸਾਮਰਾਜੀ ਦੇਸ਼ ਚਲਾ ਰਹੇ ਹੋਣ, ਤਾਂ ਇਸ ਕਰਕੇ ਉਹ ਇਹਨੂੰ ਇੰਨੇ ਸੌਖੇ ਤਰੀਕੇ ਦੇ ਨਾਲ ਜਿਹੜੀ MSP ਉਹ ਨਹੀਂ ਦੇਣਗੇ, ਕਿਉਂਕਿ ਸਿੱਧੇ ਸ਼ਬਦਾਂ ਦੇ ਵਿੱਚ ਇਹ ਆ ਕਿ MSP ਦੇਣ ਦਾ ਮਤਲਬ ਆ ਖੇਤੀ ਦੇ ਵਿੱਚੋਂ ਕਾਰਪੋਰੇਟ ਸੈਕਟਰ ਨੂੰ ਬੁਰੀ ਤਰ੍ਹਾਂ ਬਾਹਰ ਕੱਢ ਦੇਣਾ। ਤੇ ਕਾਰਪੋਰੇਟ ਦਾ ਹੁਣ ਤੱਕ ਦੀ ਇਹ ਹਿਸਟਰੀ ਆ ਦੁਨੀਆ ਦੇ ਵਿੱਚ ਕਿ ਜਿੱਥੇ ਜਿੱਥੇ ਵੀ ਕਾਰਪੋਰੇਟ ਨੇ ਜਿਹੜਾ ਆਪਣਾ ਏਜੰਡਾ ਲਾਗੂ ਕੀਤਾ, ਜਿੱਥੇ ਜਿੱਥੇ ਵੀ ਉਹਨਾਂ ਨੇ ਜਿਹੜੀ ਮਤਲਬ ਖੇਤੀ ਦੇ ਉੱਪਰ ਆਪਣਾ ਕਬਜ਼ਾ ਕੀਤਾ, ਸਰਕਾਰੀ ਖਰੀਦ ਸਾਰੇ ਕਿਤੇ ਬੰਦ ਕੀਤੀ ਉਹਨਾਂ ਨੇ, ਉੱਥੇ ਕਿਸਾਨੀ ਹੈ ਜਿਹੜੀ ਉਹ ਬੁਰੀ ਤਰ੍ਹਾਂ ਉਜੜੀ ਆ ਤੇ ਸਾਰਾ ਕਬਜ਼ਾ ਕਾਰਪੋਰੇਟ ਦਾ ਹੋਇਆ। ਤਾਂ ਇਸ ਕਰਕੇ ਹੁਣ ਜਿਹੜਾ ਕਾਰਪੋਰੇਟ ਆ ਉਹ ਏਸ਼ੀਆ ਦੇ ਇਹਨਾਂ ਦੇਸ਼ਾਂ ਦੇ ਵਿੱਚ ਵੀ ਜਿਹੜਾ ਆਪਣਾ ਕਬਜ਼ਾ ਕਰਨਾ ਚਾਹੁੰਦਾ, ਤੇ ਕਿਸੇ ਵੀ ਹਾਲਤ ਦੇ ਵਿੱਚ ਉਹ MSP ਜਿਹੜਾ ਉਹ ਨਹੀਂ ਦੇਣ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਜਿਹੜਾ ਉਹਦਾ ਮੁਨਾਫਾ ਖੁੱਸਦਾ ਵੱਡੀ ਪੱਧਰ ਦੇ ਉੱਪਰ, ਉਹਨੇ ਸਾਰੀਆਂ ਚੀਜ਼ਾਂ ਦੇ ਉੱਪਰ ਕਬਜ਼ਾ ਕਰ ਲਿਆ, ਹੈਲਥ ਦੇ ਵਿੱਚ ਵੀ ਉਹਨੇ ਕਰ ਲਿਆ, ਐਜੂਕੇਸ਼ਨ 'ਚ ਵੀ ਕਰ ਲਿਆ, ਪਰ ਜਿਹੜੀ ਇਹ ਖੇਤੀ ਆ ਜਿਹੜੀ ਹੁਣ ਤੱਕ ਦਾ ਸਭ ਤੋਂ ਮਤਲਬ ਜੇ ਕਹਿਣਾ ਹੋਏ ਦੁਨੀਆ ਦੇ ਵਿੱਚ ਕਿ ਅਗਾਂਹ ਵਧੂ ਧੰਦਾ ਹੈਗਾ ਇਹ, ਕਿ ਇਹਦੇ 'ਚ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਏਗਾ, ਕਿਉਂਕਿ ਸਾਰੇ ਲੋਕਾਂ ਨੂੰ ਹੀ ਅਨਾਜ ਚਾਹੀਦਾ ਵਾ, ਕਿਸੇ ਵੀ ਹਾਲਤ 'ਚ ਚਾਹੀਦਾ। ਤੇ ਕਾਰਪੋਰੇਟ ਇਸ ਅਨਾਜ ਦੇ ਉੱਪਰ, ਇਸ ਖੇਤੀ ਸੈਕਟਰ ਦੇ ਉੱਪਰ ਜਿਹੜਾ ਕਬਜ਼ਾ ਵਾ ਉਹ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਕਰਨਾ ਚਾਹੁੰਦਾ ਹੈ। ਤਾਂ ਇਸ ਕਰਕੇ ਜੇ ਅਸੀਂ ਇਹ MSP ਲੈਣੀ ਆ ਤਾਂ ਉਹਦੇ ਲਈ ਸਾਨੂੰ ਇੱਕ ਬਹੁਤ ਹੀ ਵੱਡੇ ਘੋਲ ਦੀ ਜ਼ਰੂਰਤ ਆ। ਤੇ ਜੇ ਸਪੈਸ਼ਲੀ ਇਹ ਇਕੱਲੇ ਪੰਜਾਬ ਨੂੰ ਨਹੀਂ ਚਾਹੀਦੀ, ਹੁਣ ਵੀ ਪੰਜਾਬ ਤੇ ਹਰਿਆਣਾ ਹੀ ਦੋ ਸੂਬੇ ਆ ਜਿੱਥੇ MSP ਮਿਲਦੀ ਆ। ਤਾਂ ਇਹ ਸੂਬੇ ਆ ਜਿਹੜੇ MSP ਦਾ ਸਵਾਦ ਇਹਨਾਂ ਨੂੰ ਹੀ ਪਤਾ ਕਿ MSP ਤੇ ਜਦੋਂ ਖਰੀਦ ਹੁੰਦੀ ਆ ਤਾਂ ਸਾਨੂੰ ਇੱਕ ਫਸਲ ਦੀ ਗਰੰਟੀ ਹੁੰਦੀ ਆ। ਤੇ ਕਹਿਣ ਦਾ ਮਤਲਬ ਵੀ ਜਦੋਂ ਹੁਣ ਮੰਡੀ 'ਚ ਸਰਕਾਰੀ ਖਰੀਦ ਹੁੰਦੀ ਆ ਤਾਂ ਕਿਸਾਨ ਨੂੰ ਇੱਕ ਪਰਚੀ ਮਿਲਦੀ ਆ ਕਿ ਜਿਸ 24 ਘੰਟਿਆਂ ਦੇ ਵਿੱਚ ਵਿੱਚ ਸਰਕਾਰ ਨੇ ਜਿਹੜੀ ਉਹ ਉਹਨਾਂ ਨੂੰ ਪੈਸੇ ਆ ਉਹ ਦੇਣੇ ਹੀ ਦੇਣੇ ਆ। ਤਾਂ ਇਸ ਕਰਕੇ ਹੁਣ ਜਿੰਨਾ ਸੂਬਿਆਂ ਦੇ ਵਿੱਚ ਇਹ ਹੈ ਹੀ ਨਹੀਂ ਗੀ MSP, ਲੰਮੇ ਸਮੇਂ ਤੋਂ ਖਤਮ ਆ, ਤੇ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ MSP ਹੁੰਦੀ ਕੀ ਚੀਜ਼ ਆ। 70% ਕਿਸਾਨ ਨੇ ਜਿਨ੍ਹਾਂ ਨੂੰ MSP ਨਾਮ ਦਾ ਸ਼ਬਦ ਨਹੀਂ ਪਤਾ ਹੈਗਾ ਕਿ ਕੀ ਹੁੰਦੀ ਆ।
ਤਾਂ ਇਸ ਕਰਕੇ ਪਹਿਲੀ ਗੱਲ ਤਾਂ ਇਹ ਸੀਗੀ ਸਾਡੇ ਲਈ ਕਿ ਅਸੀਂ MSP ਆ ਜਿਹੜੀ ਉਹਨਾਂ ਲੋਕਾਂ ਤੱਕ ਇਹ ਗੱਲ ਲੈ ਕੇ ਜਾਂਦੇ ਕਿ MSP ਹੈ ਕੀ ਆ, ਇਹਦੀ ਲੋੜ ਕਿਉਂ ਆ ਤੇ ਇਹ ਲਾਗੂ ਕਿਵੇਂ ਕੀਤੀ ਜਾ ਸਕਦੀ ਆ ਤੇ ਇਹਨੂੰ ਪਿੱਛੋਂ ਲਾਗੂ ਕੌਣ ਕਰ ਸਕਦਾ ਹੈਗਾ। ਤਾਂ ਉਹਦੇ ਲਈ ਇੱਕ ਵੱਡੀ ਲਹਿਰ ਦੀ ਜ਼ਰੂਰਤ ਆ। ਇਸ ਕਰਕੇ ਜਿਹੜਾ ਇਹ ਘੋਲ ਆ ਸਾਡਾ ਉਹ ਲੰਬਾ ਚੱਲ ਰਿਹਾ, ਕਿਉਂਕਿ ਲੜਾਈ ਸਿੱਧੀ ਸਿੱਧੀ ਕਾਰਪੋਰੇਟ ਦੇ ਖਿਲਾਫ ਆ।
ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਕਿਵੇਂ ਦੇਖ ਰਹੇ ਹੋ? ਸਰਕਾਰ ਨਹੀਂ ਸੁਣ ਰਹੀ, ਕਿਸਾਨ ਸੰਗਠਨ ਵੀ ਇੱਕ ਮਤ ਨਹੀਂ ਗੇ।
ਉਹਦੇ ਵਿੱਚ ਇਹੀ ਹੈ ਕਿ ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਸਰਕਾਰ ਆ ਜਿਹੜੀ ਉਹਨੇ ਗੱਲ ਸੁਣਨੀ ਨਹੀਂ ਛੇਤੀ ਕਿਤੇ, ਕਿਉਂਕਿ ਸਿੱਧੀ ਸਿੱਧੀ ਜਿਹੜੀ ਭਾਰਤ ਸਰਕਾਰ ਆ ਉਹ ਕਾਰਪੋਰੇਟ ਦੇ ਨਾਲ ਚੱਲਦੀ ਆ, ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਦੀ ਆ, ਕਿਉਂਕਿ ਭਾਰਤ ਖੁਦ WTO ਦਾ ਹਿੱਸਾ ਏ। ਤਾਂ ਇਸ ਕਰਕੇ WTO ਦਾ ਹਿੱਸਾ ਹੋਣ ਕਰਕੇ ਭਾਰਤ ਜਿਹੜਾ ਵਾ ਉਹ ਇਸ ਤਰ੍ਹਾਂ ਦੀ ਗੱਲ ਆ ਜਿਹੜਾ ਉਹ ਨਹੀਂ ਸੁਣੂਗਾ ਜਿਹੜੀ ਕਾਰਪੋਰੇਟ ਦੇ ਖਿਲਾਫ ਹੋਵੇ।
ਗੱਲ ਕਿਵੇਂ ਬਣੂਗੀ?
ਤਾਂ ਉਹਦੇ ਲਈ ਇਹੀ ਆ ਕਿ ਗੱਲ ਦੇ ਲਈ ਸਾਨੂੰ ਇੱਕ ਬਹੁਤ ਵੱਡੀ ਲਹਿਰ ਦੀ ਵੀ ਜ਼ਰੂਰਤ ਹੈਗੀ ਆ, ਜਿਹੜੀ ਹਜੇ ਹੈ ਨਹੀਂਗੀ। ਜਿਹੜੀ ਮਤਲਬ ਜਿੱਦਾਂ ਤੁਸੀਂ ਦੇਖੋ ਕਿ ਜਿਹੜਾ ਘੋਲ ਚੱਲ ਰਿਹਾ ਉਹਦੇ 'ਚ ਪੰਜਾਬ ਲੜ ਰਿਹਾ ਏ, ਪੰਜਾਬ ਵੀ ਪੂਰਾ ਨਹੀਂ ਹੈਗਾ ਹਜੇ। ਤਾਂ MSP ਤਾਂ ਚਾਹੀਦੀ ਆ ਸਾਰੇ ਸੂਬਿਆਂ ਨੂੰ। ਤਾਂ ਇਸ ਕਰਕੇ ਲੜਾਈ ਸਾਨੂੰ ਪੂਰੇ ਭਾਰਤ ਦੀ ਬਣਾ ਕੇ ਲੜਨੀ ਪਏਗੀ, ਨਾ ਕਿ ਕਿਸੇ ਵਿਸ਼ੇਸ਼ ਇੱਕ ਸੂਬੇ ਦੀ ਬਣਾ ਕੇ ਲੜਨੀ ਪਏਗੀ। ਤਾਂ ਉਹਦੇ ਲਈ ਇੱਕ ਬਹੁਤ ਵੱਡੀ ਲਹਿਰ ਦੀ ਜ਼ਰੂਰਤ ਹੈ। ਜਿਹੜਾ ਅੰਦੋਲਨ ਅਸੀਂ ਪਹਿਲਾਂ ਲੜਿਆ ਸੀਗਾ, ਉਹਦੇ ਨਾਲੋਂ ਮਤਲਬ ਕਹਿਣਾ ਹੋਵੇ ਕਿ ਚੌਗਣੀ ਲੜਾਈ ਜਿਹੜੀ ਆ, ਚੌਗਣਾ ਇਕੱਠ ਕਰਕੇ ਫਿਰ ਅਸੀਂ ਜਿਹੜੀ ਲੜਾਈ ਆ ਇਹ ਜਿੱਤ ਸਕਦੇ ਆ। ਇਸ ਤੋਂ ਬਿਨਾਂ ਅਸੀਂ ਲੜਾਈ ਨਹੀਂ ਜਿੱਤ ਸਕਦੇ।
ਚਾਹੇ ਉਹ ਕਿਸਾਨ ਆ, ਮਜ਼ਦੂਰ ਆ।